ਕਿਉਂਕਿ ਸਾਡੇ ਅੰਦਰ ਬਾਣੀ ਦੇ ਅਨੁਸਾਰ ਦੋ ਪੰਛੀਆਂ ਦਾ ਨਾਮ ਵਾਰ-ਵਾਰ ਆਏਗਾ ਸਾਡੇ ਮਨ ਦਾ ਸਰੂਪ ਦੱਸਣ ਵਾਸਤੇ, ਇਹਦੀ ਤਸਵੀਰ ਦੱਸਣ ਵਾਸਤੇ। ਹਜ਼ੂਰ ਕਹਿੰਦੇ ਨੇ ਇੱਕੋ ਹੀ ਚੀਜ਼ ਤੇਰੇ ਵਿੱਚ ਉਹ ਹੀ ਕਾਂ ਬਣ ਜਾਂਦੀ, ਉਹ ਹੀ ਹੰਸ ਬਣ ਜਾਂਦੀ ਹੈ। ਦੋ ਵੱਖਰੀਆਂ ਵਸਤੂਆਂ ਨਹੀਂ ਹਨ, ਇੱਕੋ ਸੁਰਤੀ, ਇੱਕੋ ਹੀ ਮਨ, ਕਦੀ ਉਹ ਕਾਂ ਬਣਦਾ, ਕਦੀ ਉਹ ਹੰਸ ਬਣ ਜਾਂਦਾ। ਇਹ ਉਦਾਹਰਨ ਦਿੱਤੀ ਕਿਉਂਕਿ ਕਾਂ ਦਾ ਜਿਹੜਾ ਰੰਗ ਕਾਲਾ ਹੈ ਤੇ ਇੱਕ ਗੰਦਗੀ ਖਾਂਦਾ ਹੈ। ਜਦੋਂ ਇਹ ਮਨ ਜਿਹੜਾ ਹੈ ਕੁਸੰਗਤ ਕਰਦਾ ਹੈ, ਕੁਸੰਗਤ ਕਰਕੇ ਇਹ ਸਿਰਫ ਪਦਾਰਥਾਂ ਵਿੱਚ ਫਸਿਆ ਰਹਿੰਦਾ, ਉਦੋਂ ਕਾਂ ਬਣ ਜਾਂਦਾ, ਕੌਵਾ ਬਣ ਜਾਂਦਾ। ਪਰ ਜਦੋਂ ਦੂਜੇ ਪਾਸੇ ਸੰਗਤ ਕਰਦਾ, ਗੁਰਬਾਣੀ ਨਾਲ ਜੁੜਿਆ ਹੈ, ਉਦੋਂ ਇਹ ਕਾਂ ਤੋਂ ਹੰਸ ਹੁੰਦਾ ਹੈ, ਯਾਨੀ ਕਿ ਸਫੈਦ ਹੋ ਜਾਂਦਾ, ਇਹਦਾ ਖਾਣਾ ਵੀ ਬਦਲ ਜਾਂਦਾ, ਇਹਦੇ ਮੋਤੀ ਮੋਤੀ ਇਹਦਾ ਖਾਣਾ ਹੋ ਜਾਂਦਾ। ਹੰਸ ਕਿਉਂ ਬਣਦਾ? ਅੱਗੇ ਹੰਸ ਦਾ ਜ਼ਿਕਰ ਆਏਗਾ ਵਿੱਚ। ਹੰਸ ਤਾਂ ਕਿਹਾ ਕਿ ਜਦੋਂ ਸਾਡੀ ਅੰਦਰ ਹੰਸ ਦੇ ਵਿੱਚ ਇੱਕ ਗੁਣ ਹੁੰਦਾ ਹੈ ਕਿ ਉਹ ਦੁੱਧ ਤੇ ਪਾਣੀ ਨੂੰ ਵੱਖਰਾ ਕਰ ਸਕਦਾ। ਸਾਹਮਣੇ ਦੁੱਧ ਵਿੱਚ ਪਾਣੀ ਪਾ ਕੇ ਰੱਖ ਦਿਓ, ਉਹ ਚਿੰਝ ਪਾਏਗਾ, ਪਾਣੀ ਵੱਖਰਾ ਹੈ, ਦੁੱਧ ਵੱਖਰਾ ਹੈ। ਤੇ ਜਿੱਥੇ ਅਸੀਂ ਰਹਿ ਰਹੇ ਹਾਂ, ਇਹ ਪਾਣੀ ਤੇ ਦੁੱਧ ਰਲਾਇਆ ਹੋਇਆ ਹੈ। ਇੱਥੇ ਸੱਚ ਤੇ ਝੂਠ ਦਾ ਮਿਸ਼ਰਣ ਕੀਤਾ ਹੈ। ਆ ਸਰੀਰ ਕੀ ਹੈ? ਝੂਠ ਤੇ ਸੱਚ ਦਾ ਮਿਸ਼ਰਣ ਇਕੱਠਾ ਹੈ। ਹੁਣ ਇਹਨੂੰ ਨਖੇੜਿਆ ਬੜਾ ਔਖਾ ਜਾਂਦਾ। ਸਰੀਰ ਦੀ ਤੇ ਗੱਲ ਦੂਰ ਹੈ, ਸਾਡੇ ਅੰਦਰ ਇੰਨਾ ਕੁਝ ਅਸੀਂ ਉਹਨੂੰ ਨਖੇੜ ਨਹੀਂ ਸਕਦੇ, ਵੱਖਰਾ ਨਹੀਂ ਕਰ ਸਕਦੇ। ਸਾਨੂੰ ਪਤਾ ਨਹੀਂ ਲੱਗਦਾ ਸਾਡੀ ਨੁਕਸਾਨਦਾਇਕ ਖਿਆਲ ਕਿਹੜਾ ਤੇ ਕੰਮ ਦੇਣ ਵਾਲਾ ਕਿਹੜਾ। ਸਾਡੀ ਜਿਹੜੀ ਆਵਾਜ਼ ਹੈ, ਮਨੋਵਿਗਿਆਨ ਇਹ ਕਹਿੰਦਾ ਇਹ ਆਵਾਜ਼ ਇਕੱਲੇ ਬੰਦੇ ਦੀ ਨਹੀਂ, ਇਸ ਇਹਦੀ ਆਵਾਜ਼ ਵਿੱਚ ਬਹੁਤ ਸਾਰੀਆਂ ਆਵਾਜ਼ਾਂ ਮਿਲੀਆਂ ਹੋਈਆਂ ਨੇ। ਜਿਨ੍ਹਾਂ ਜਿਨ੍ਹਾਂ ਲੋਕਾਂ ਦੀ ਅਸੀਂ ਗੱਲ ਸੁਣਦੇ ਹਾਂ, ਉਹਨਾਂ ਦੀਆਂ ਆਵਾਜ਼ਾਂ ਸਾਡੇ ਵਿੱਚ ਘਰ ਕਰ ਜਾਂਦੀਆਂ। ਤਾਂ ਸਭ ਤੋਂ ਪਹਿਲਾਂ ਅਸੀਂ ਆਪਣੀਆਂ ਆਵਾਜ਼ਾਂ ਵੱਖਰੀਆਂ ਕਰਨੀਆਂ ਨੇ। ਪਹਿਲਾਂ ਆਪਣੀ ਆਵਾਜ਼ ਨੂੰ ਪਹਿਚਾਨਣਾ ਕਿ ਮੇਰੀ ਆਵਾਜ਼ ਕਿਹੜੀ, ਉਹ ਬੜਾ ਚਿਰ ਹੋ ਗਿਆ ਸੁਣਿਆ ਨੂੰ। ਉਹਦਾ ਪਤਾ ਉਦੋਂ ਲੱਗੇਗਾ ਜਦੋਂ ਗੁਰੂ ਦੀ ਆਵਾਜ਼ ਸਾਡੇ ਕੰਨਾਂ ਵਿੱਚ ਪਏਗੀ, ਕਿਉਂਕਿ ਉਹ ਉਹਦੇ ਨਾਲ ਮਿਲਦੀ ਸਾਡੀ ਆਵਾਜ਼। ਅਸੀਂ ਮਾਇਆ ਦੇ ਘਰ ਵਿੱਚ ਜਨਮ ਲੈ ਲਿਆ, ਸੰਸਾਰ ਦੇ ਵਿਕਾਰਾਂ ਦੇ ਘਰ ਵਿੱਚ ਜਨਮ ਲੈ ਲਿਆ, ਸਾਨੂੰ ਆਪਣੀ ਅਸਲੀ ਆਵਾਜ਼ ਭੁੱਲ ਗਈ। ਜੋ ਅਸਲੀਅਤ ਆਵਾਜ਼ ਸੀ ਉਹ ਨਹੀਂ ਅਸੀਂ ਬੋਲ ਰਹੇ, ਅਸੀਂ ਹੋਰ ਹੋਰ ਬੋਲ ਰਹੇ ਹਾਂ ਕਈ ਆਵਾਜ਼ਾਂ। ਤੇ ਜਿੱਦਣ ਕਿਤੇ ਉਹ ਆਵਾਜ਼ ਮਿਲੇਗੀ ਜਿਹੜੀ ਇੱਕੋ ਆਵਾਜ਼ ਸੁਣੀ, ਉਸ ਸਾਧ ਸੰਗਤ ਜੀ ਸੱਜਣ ਠੱਗ ਨੇ ਇੱਕੋ ਆਵਾਜ਼ ਸੁਣੀ ਸੀ, ਉਹਨੂੰ ਆਪਣੀ ਆਵਾਜ਼ ਦਾ ਪਤਾ ਲੱਗ ਗਿਆ ਵੀ ਮੇਰੀ ਆਵਾਜ਼ ਤੇ ਗੁਰੂ ਨਾਨਕ ਦੇ ਨਾਲ ਸਤਿਗੁਰੂ ਨੇ ਜਿਹੜਾ ਗਾਇਆ ਉਹ ਮੇਰੇ ਵਿੱਚ ਹੈ। ਉਸ ਦਿਨ ਪਤਾ ਲੱਗਾ। ਇਸ ਦਿਨ ਇਸ ਕਰਕੇ ਧਿਆਨ ਰੱਖਣਾ, ਅਸੀਂ ਕਹਿ ਤਾਂ ਦਿੰਨੇ ਹਾਂ ਬਈ ਉਸ ਸੱਜਣ ਠੱਗ ਨੇ ਇੱਕੋ ਹੀ ਸ਼ਬਦ ਸੁਣਿਆ ਸੀ, ਜੀਵਨ ਬਦਲ ਗਿਆ। ਤੇ ਅਸੀਂ ਸਾਰੀ ਬਾਣੀ ਸੁਣਨੇ ਆ, ਜੀਵਨ ਨਹੀਂ ਬਦਲਦਾ। ਉਹਦੇ ਪਿੱਛੇ ਇੱਕ ਬੜਾ ਵੱਡਾ ਕਾਰਨ ਹੈ। ਬਾਣੀ ਤੇ ਉਹੀ ਹੈ, ਬਾਣੀ ਉਹ ਹੈ, ਪਰ ਜਿੱਦਣ ਗੁਰੂ ਨਾਨਕ ਦਾ ਗਲਾ ਲੱਭੇਗਾ ਉਦਣ ਅੰਦਰਲੀ ਆਵਾਜ਼ ਪਛਾਣ ਆਵੇਗੀ, ਉਸ ਤੋਂ ਪਹਿਲਾਂ ਨਹੀਂ ਆਉਂਦੀ। ਬੜਾ ਕੁਝ ਸੁਣਿਆ, ਸੁਣਦੇ ਰਹਾਂਗੇ। ਜਿੱਦਣ ਕਿਤੇ ਉਹ ਆਵਾਜ਼, ਇਸ ਲਈ ਸਰੀਰ ਦਾ ਇੱਕ ਕਨਸੈਪਟ ਸੀ ਸਿੱਖੀ ਦੇ ਵਿੱਚ, ਜਿਹਨੂੰ ਗੁਰੂ ਡੰਮ ਦਾ ਪ੍ਰਚਾਰ ਕਰ ਕਰਕੇ ਆਪਾਂ ਕਹਿ ਦਿੱਤਾ ਸਰੀਰ ਤੇ ਹੈ ਹੀ ਨਹੀਂ ਜੀ। ਸਰੀਰ ਦਾ ਇੱਕ ਵਿਸ਼ਾ ਸੀ ਗੁਰਮਤਿ ਦੇ ਵਿੱਚ, ਤੇ ਅਸੀਂ ਹੱਲਾ ਗੁੱਲਾ ਕਰਨ ਵਾਲੇ ਜਿੱਧਰ ਤੁਰ ਪੈਂਦੇ ਹਾਂ, ਸਰੀਰ ਦੀ ਤੇ ਗੱਲ ਹੀ ਨਹੀਂ ਜੀ ਹੁੰਦੀ, ਸਰੀਰ ਤੇ ਹੁੰਦੇ ਨੇ, ਤੇ ਸਰੀਰ ਤੋਂ ਬਿਨਾਂ ਕਿਹਦੇ ਵਿੱਚ ਗਿਆਨ ਪਾਓਗੇ? ਕੰਧ ਵਿੱਚ ਪਾਓਗੇ, ਇੱਟਾਂ ਵਿੱਚ ਪਾਓਗੇ? ਸਰੀਰ ਨੂੰ ਗੁਰੂ ਨਹੀਂ ਕਿਹਾ, ਸਰੀਰ ਇੱਕ ਸਿਸਟਮ ਹੈ ਜਿਹਦੇ ਤੋਂ ਬਿਨਾਂ ਤੁਸੀਂ ਗੁਰੂ ਨੂੰ ਸਮਝ ਹੀ ਨਹੀਂ ਸਕਦੇ, ਬਾਣੀ ਨੂੰ ਸਮਝ ਨਹੀਂ ਸਕੋਗੇ। ਇਸ ਕਰਕੇ ਇਹਦਾ ਵੀ ਇੱਕ ਮਹੱਤਵ ਹੈ। ਉਹ ਤੇ ਅਸੀਂ ਜਦੋਂ ਕੰਮ ਹੀ ਨਹੀਂ ਕਰਨਾ ਤੇ ਅਸੀਂ ਛੱਡਣਾ ਹੀ ਉਸ ਚੀਜ਼ ਨੂੰ, ਅਸੀਂ ਨਿੰਦਿਆ ਹੀ ਕਰਨੀ ਹੈ ਵੀ ਜੇ ਤੁਸੀਂ ਗੱਲ ਕਰਦੇ ਹੋ ਕਿਸੇ ਗੁਰਮੁਖ ਪ੍ਰਣਾਲੀ ਦੀ ਜਾਂ ਜਿਹੜੀ ਗੁਰੂ ਸਾਹਿਬ ਨੇ ਸਾਧ ਸੰਗਤ ਦੀ ਗੱਲ ਕੀਤੀ ਹੈ, ਤਾਂ ਜਦੋਂ ਉਹਦੀ ਤੁਸੀਂ ਗੱਲ ਕਰੋ ਤਾਂ ਅਸੀਂ ਝੱਟ ਉੱਠ ਕੇ ਬਾਹਰ ਚਲੇ ਜਾਂਦੇ ਹਾਂ ਵੀ ਮੈਂ ਨਹੀਂ ਮੰਨਦਾ ਇਸ ਚੀਜ਼ ਨੂੰ। ਤਾਂ ਇਹਦੇ ਨਾਲ ਕੋਈ ਫਰਕ ਨਹੀਂ ਪੈਣਾ, ਜਿੱਥੇ ਖੜੇ ਹੋ ਉੱਥੇ ਹੀ ਖੜੇ ਰਹੋਗੇ, ਇੱਕ ਕਦਮ ਨਹੀਂ ਅੱਗੇ ਜਾ ਸਕਦੇ ਜਿੰਨਾ ਚਿਰ ਗੁਰੂ ਸਾਹਿਬ ਦਾ ਸੰਪੂਰਨ ਸਿਧਾਂਤ ਨਹੀਂ। ਗੁਰੂ ਸਾਹਿਬ ਨੇ ਸ਼ਬਦ ਨੂੰ ਤੇ ਦੇਹ ਨੂੰ ਬਰਾਬਰ, ਦੇਹ ਦੇ ਵਿੱਚ ਹੀ ਸ਼ਬਦ ਨੇ ਵਰਤਣਾ ਹੈ, ਦੇਹ ਦੇ ਰਾਹੀਂ ਸੰਗਤ ਹੋਣੀ ਹੈ। ਹਾਂ, ਦੇਹ ਨੂੰ ਗੁਰੂ ਨਹੀਂ ਕਿਹਾ, ਉਹਨੂੰ ਸਾਧਨ ਮੰਨਿਆ, ਪਰ ਇਸ ਨਾ ਸਮਝੀ ਦੇ ਕਾਰਨ ਤੇ ਹਠ ਧਰਮੀ ਦੇ ਕਾਰਨ ਤੇ ਕੱਟੜਤਾਈ ਦੇ ਕਾਰਨ ਅਸੀਂ ਇਸ ਰਸਤੇ ਦੇ ਉੱਤੇ ਆਪਣੇ ਦਿਮਾਗ ਵਿੱਚ ਆਪਣਾ ਹੀ ਪੰਥ ਬਣਾ ਕੇ ਬੈਠ ਗਏ, ਉਸ ਤੋਂ ਇੱਕ ਕਦਮ ਵੀ ਅੱਗੇ ਜਾਂਦੇ ਨੇ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਜੇ ਤੂੰ ਇਸ ਰਾਹ ਤੇ ਜਾਣਾ ਤਾਂ ਤੈਨੂੰ ਉਹ ਆਵਾਜ਼ ਚਾਹੀਦੀ ਹੈ ਜੋ ਤੇਰੀ ਆਵਾਜ਼ ਨੂੰ ਪ੍ਰਗਟ ਕਰਦਾ ਹੈ। ਹੈ ਤੇਰੇ ਅੰਦਰ ਜ਼ਰੂਰ ਆਵਾਜ਼, ਗੁਰ ਸਾਖੀ ਜੋਤ ਪ੍ਰਗਟ ਹੋਏ। ਪ੍ਰਗਟ ਤਾਂ ਹੋਣੀ ਏ ਜੇ ਬਾਹਰੋਂ ਗੁਰੂ ਦੀ ਆਵਾਜ਼ ਤੇਰੇ ਕੰਨਾਂ ਦੇ ਰਾਹੀਂ ਅੰਦਰ ਜਾਏਗੀ।